ਮੋਗਾ ਦੀ ਕਸਬਾ ਬਾਘਾ ਪੁਰਾਣਾ ਦੀ ਇੱਕ ਮਹਿਲਾ ਨੇ ਅਜਿਹਾ ਕੰਮ ਪਿੰਡ ਦੇ ਵਿੱਚ ਕੀਤਾ ਹੈ ਕਿ ਹੁਣ ਉਸ ਨੂੰ 10 ਸਾਲ ਦੀ ਸਜ਼ਾ ਹੋ ਗਈ ਹੈ, ਜਿਸ ਤੋਂ ਬਾਅਦ ਹੁਣ ਉਸ ਦਾ ਜਿਹੜਾ ਵਧੀਆ ਤਰੀਕੇ ਦੇ ਨਾਲ ਪੱਕਾ ਘਰ ਕੋਠੀ ਬਣਾਈ ਹੋਈ ਸੀ, ਹੁਣ ਉਸ ਦੇ ਬਾਹਰ ਵੀ ਨੋਟਿਸ ਲੱਗ ਗਿਆ ਕਿਉਂਕਿ ਉਸ ਦੀ ਪ੍ਰਾਪਰਟੀ ਨੂੰ ਫਰੀਜ਼ ਕਰ ਦਿੱਤਾ ਗਿਆ, ਜ਼ਬਤ ਕਰ ਲਿਆ ਗਿਆ। ਜੀ ਹਾਂ, ਦੱਸ ਦਈਏ ਕਿ ਬਾਘਾ ਪੁਰਾਣਾ ਦੀ ਇੱਕ ਮਹਿਲਾ ਜੋ ਕਿ ਨਸ਼ਾ ਤਸਕਰੀ ਕਰਦੀ ਸੀ ਤੇ ਨਸ਼ਾ ਤਸਕਰੀ ਕਰਨੀ ਇੰਨੀ ਮਹਿੰਗੀ ਕਿ ਉਸ ਦੇ ਖਿਲਾਫ ਅਦਾਲਤ ਦੁਆਰਾ 10 ਸਾਲ ਦੀ ਸਜ਼ਾ ਸੁਣਾਈ ਗਈ ਅਤੇ ਉੱਥੇ ਹੀ ਪੁਲਿਸ ਦੁਆਰਾ ਉਸ ਦੀ ਪ੍ਰਾਪਰਟੀ ਨੂੰ ਜ਼ਬਤ ਕਰ ਲਿਆ ਗਿਆ ਅਤੇ ਜਲਦੀ ਹੀ ਇੱਕ ਖੁੱਲੀ ਬੋਲੀ ਲਗਾ ਕੇ ਇਸ ਕੋਠੀ ਨੂੰ ਨਿਲਾਮ ਕੀਤਾ ਜਾਵੇਗਾ, ਜਿਸ ਦੀ ਜਾਣਕਾਰੀ ਪੁਲਿਸ ਦੇ ਉੱਚ ਅਫਸਰਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਬਾਘਾ ਪੁਰਾਣਾ ਦੀ ਰਜਨੀ ਬਾਲਾ ਦੇ ਉੱਤੇ ਕੁੱਲ 6 ਮਾਮਲੇ ਦਰਜ ਸੀ, ਜਿਸ ਦੇ ਵਿੱਚ ਉਸ ਦੇ ਵੱਲੋਂ ਜਿਹੜਾ ਕਿ ਹੈਰੋਇਨ ਬਰਾਮਦ ਹੋਈ ਤੇ ਇਸ ਮਾਮਲੇ ਦੇ ਵਿੱਚ ਅਦਾਲਤ ਨੇ ਉਸ ਨੂੰ 10 ਸਾਲ ਦੀ ਸਜ਼ਾ ਸੁਣਾਈ ਗਈ ਤੇ ਹੁਣ ਉਸ ਦੀ ਜਿਹੜੀ ਕੋਠੀ ਆ ਉਸ ਨੂੰ ਜ਼ਬਤ ਕਰ ਲਿਆ ਗਿਆ ਤੇ ਉਸ ਦੀ ਨਿਲਾਮੀ ਕੀਤੀ ਜਾਵੇਗੀ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਅਤੇ ਨਸ਼ਾ ਮੁਕਤ ਪੰਜਾਬ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਮੋਗਾ ਪੁਲਿਸ ਵੱਲੋਂ ਇੱਕ ਡਰੱਗ ਸਮਗਲਰ ਦੀ ਪ੍ਰਾਪਰਟੀ ਫੋਰਫੀਚਰ ਦੀ ਕਾਰਵਾਈ ਕੀਤੀ ਗਈ ਹੈ। ਆਹ ਪ੍ਰਾਪਰਟੀ 2020 ਦੇ ਵਿੱਚ ਮੋਗਾ ਪੁਲਿਸ ਵੱਲੋਂ ਫਰੀਜ਼ ਕਰਾਈ ਗਈ ਸੀ, ਪਰ ਇਹਦੇ ਅਕਿਊਜ਼ਡ ਦੀ ਕਨਵਿਕਸ਼ਨ ਹੋਣ ਤੋਂ ਬਾਅਦ ਕੰਪੀਟੈਂਟ ਅਥਾਰਟੀ ਵੱਲੋਂ ਇਹ ਪ੍ਰਾਪਰਟੀ ਦੇ ਫੋਰਫੀਚਰ ਦੇ ਆਰਡਰ ਹੋ ਗਏ ਨੇ 68 U NDPS act ਤਹਿਤ। ਹੁਣ ਇਹਦਾ ਅਗਲਾ ਪ੍ਰੋਸੈਸ ਆ ਹੈ ਕਿ ਇਹਦਾ physical possession district administration Moga ਵੱਲੋਂ ਲੈ ਲਿੱਤਾ ਗਿਆ ਹੈ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਨਿਲਾਮੀ ਦਾ ਨੋਟਿਸ ਕੱਢ ਕੇ ਇਹ ਪ੍ਰਾਪਰਟੀ ਦੀ ਆਕਸ਼ਨ ਕਰਾਈ ਜਾਏਗੀ।
तो कितना टाइम लग सकता है सर इस प्रोसेस में सर?
ਆ ਲਗਭਗ 1 ਮਹੀਨੇ ਦਾ ਪ੍ਰੋਸੈਸ ਹੈ। ਪਹਿਲਾਂ ਪਬਲਿਕ ਨੋਟਿਸ ਦਿੱਤਾ ਜਾਊਗਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ, ਫਿਰ ਉਸ ਤੋਂ ਬਾਅਦ ਓਪਨ ਆਕਸ਼ਨ ਹੋਊਗੀ ਇਹਦੀ ਤੇ ਆ ਨਿਲਾਮ ਹੋ ਜਾਊਗੀ। ਇਹਦਾ ਨਾਂ ਰਜਨੀ ਬਾਲਾ ਹੈ, ਪਤਨੀ ਮਹਿੰਦਰਪਾਲ, ਆ ਬਾਗੇ ਪੁਰਾਣੇ ਦੀ ਰਹਿਣ ਵਾਲੀ ਹੈ ਤੇ ਟੋਟਲ 6 ਮੁਕੱਦਮੇ ਦਰਜ ਨੇ ਤੇ 2015 ਦੇ ਇੱਕ ਮੁਕੱਦਮੇ ਦੇ ਵਿੱਚ 260 ਗ੍ਰਾਮ ਹੈਰੋਇਨ ਦੇ ਕੇਸ 'ਚ ਇਹਨੂੰ 10 ਸਾਲ ਦੀ ਸਜ਼ਾ ਹੋਈ ਹੈ। ਪਹਿਲਾਂ ਪ੍ਰਾਪਰਟੀ ਫਰੀਜ਼ ਸੀ ਆਲਰੇਡੀ। ਜਦੋਂ ਪ੍ਰਾਪਰਟੀ ਫਰੀਜ਼ ਹੁੰਦੀ ਹੈ, ਉਦੋਂ ਉਹ ਬੰਦਾ ਪ੍ਰਾਪਰਟੀ ਅੱਗੇ ਸੇਲ ਪਰਚੇਜ਼ ਨਹੀਂ ਕਰ ਸਕਦਾ। ਜਦੋਂ ਫੋਰਫੀਚਰ ਹੁੰਦੀ ਹੈ, ਉਦੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਪ੍ਰਾਪਰਟੀ ਕਬਜ਼ੇ 'ਚ ਲੈ ਕੇ ਫਿਰ ਅੱਗੇ ਉਹਦਾ ਆਕਸ਼ਨ ਦੀ ਕਾਰਵਾਈ ਕਰਾਈ ਜਾਂਦੀ ਹੈ। ਮੋਗਾ ਪੁਲਿਸ ਵੱਲੋਂ ਹੁਣ ਤੱਕ ਕਰੋੜਾਂ ਦੀ ਪ੍ਰਾਪਰਟੀ ਜਿਹੜੀ ਹੈ ਉਹ ਅਟੈਚ ਕੀਤੀ ਜਾ ਚੁੱਕੀ ਹੈ। ਜਿਵੇਂ ਜਿਵੇਂ ਦੋਸ਼ੀਆਂ ਨੂੰ ਕਨਵਿਕਸ਼ਨ ਹੋਊਗੀ, ਉਦੋਂ ਕੰਪੀਟੈਂਟ ਅਥਾਰਟੀ ਵੱਲੋਂ ਜਿਵੇਂ ਹੀ ਆਰਡਰ ਆਉਣਗੇ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਪ੍ਰਾਪਰਟੀ ਫੋਰਫੀਚਰ ਕਰਾਵਾਂਗੇ।
ਖੈਰ, ਦੱਸ ਦਈਏ ਕਿ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਪੁਲਿਸ ਕਾਫੀ ਸਰਗਰਮ ਹੈ, ਜਿੱਥੇ ਉਹਨਾਂ ਦੇ ਕੋਠੀਆਂ ਤੇ ਜਿਹੜੀ ਜਾਇਦਾਦ ਨਸ਼ਾ ਵੇਚ ਕੇ ਬਣਾਈ ਜਾਂਦੀ ਆ ਉਸ ਦੇ ਉੱਤੇ ਜਿੱਥੇ ਪੀਲਾ ਪੰਜਾ ਚਲਾਇਆ ਜਾ ਰਿਹਾ, ਉੱਥੇ ਹੀ ਕੋਠੀਆਂ ਨੂੰ ਜ਼ਬਤ ਵੀ ਕੀਤਾ ਜਾ ਰਿਹਾ। Haqeeqat TV Punjabi ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।